ਵਿੱਚ ਮਿਕਸ ਕਰ ਦਿਓ।
ਮੇਰੀ ਪਹਿਲਾਂ ਗੱਲ ਸੁਣ ਮੇਰੀ।
ਹਾਂਜੀ।
ਨਾਮ ਮੇਰਾ ਬਲਵੀਰ ਚੰਦ ਆ। 15 ਗਰੇਟਾ ਜਿੰਨੀ ਬਿਜਲੀ ਹੈ ਮੇਰੇ ਚ। ਕੂਲਰ ਨੂੰ ਹੱਥ ਲਾਵਾਂ ਕੂਲਰ ਚੱਲ ਪੈਂਦਾ। ਆ ਬੜੀ ਵਾਲੀ ਲਾਈਟ ਲਾਈ ਹੈ, ਇਹ ਕਿਹਨੂੰ ਪੁੱਛ ਕੇ ਲਾਈ ਹੈ? ਹੈਂ?
ਇਹ ਹੁਣ ਸ਼ੂਟ ਕਰਨਾ ਸੀ ਤਾਂ ਲਾਈ ਆ।
ਅੱਛਾ, ਸ਼ੂਟ ਕਰਨਾ ਸੀਗਾ। ਅੱਛਾ, ਗੋਲੀ ਮਾਰਨੀ ਸੀ ਕਿਸੇ ਤੇ। ਉਹ ਜਿਹੜੀ ਤਾਰ ਜਾਂਦੀ ਆ, ਇਹ ਕਾਹਦੇ ਵਾਸਤੇ ਜਾਂਦੀ ਆ?
ਹਾਂ ਹਾਂ, ਬਿਜਲੀ ਵਾਲਿਆਂ ਨੇ ਪਾਈ ਹੋਈ ਸਪਲਾਈ ਹੈ ਅੰਦਰ।
ਅੱਛਾ ਜੀ।
ਹਾਂ।
ਬਿਜਲੀ ਵਾਲਿਆਂ ਨੇ ਇੱਥੇ ਜੀ ਨਹੀਂ ਪਾਈ ਹੈਗੀ।
ਬਿਜਲੀ ਵਾਲਾ ਹੋਏਗਾ ਤੂੰ ਆਪਦੇ ਘਰੇ ਹੋਏਗਾ।
ਹੁਣ ਤੁਸੀਂ ਬਣਨਾ ਆ ਬਲਵੀਰ ਚੰਦ ਜੇਈ।
ਜਈ।
ਹਾਂ, ਹੁਣ ਤੁਸੀਂ ਉਹ 'ਚ ਆਉਣਾ, ਤੁਸੀਂ ਬਸ ਐਂ ਸਮਝ ਲਓ ਸੀਨ ਕ੍ਰੀਏਟ ਕਰਤਾ ਆਪਾਂ, ਇੱਥੇ ਐਡੀਟਰ ਨੂੰ ਕਹਿ ਦਾਂਗੇ ਵੀ ਭਾਜੀ ਪਾ ਦਿਓ ਉਹ ਸਾਊਂਡ ਸੂੰਡ ਜਿਹਾ ਵਿੱਚ ਮਿਕਸ ਕਰ ਦਿਓ।
ਮੇਰੀ ਪਹਿਲਾਂ ਗੱਲ ਸੁਣ ਮੇਰੀ।
ਹਾਂਜੀ।
ਨਾਮ ਮੇਰਾ ਬਲਵੀਰ ਚੰਦ ਆ। 15 ਗਰੇਟਾ ਜਿੰਨੀ ਬਿਜਲੀ ਹੈ ਮੇਰੇ ਚ। ਕੂਲਰ ਨੂੰ ਹੱਥ ਲਾਵਾਂ ਕੂਲਰ ਚੱਲ ਪੈਂਦਾ। ਆ ਬੜੀ ਵਾਲੀ ਲਾਈਟ ਲਾਈ ਹੈ, ਇਹ ਕਿਹਨੂੰ ਪੁੱਛ ਕੇ ਲਾਈ ਹੈ? ਹੈਂ?
ਇਹ ਹੁਣ ਸ਼ੂਟ ਕਰਨਾ ਸੀ ਤਾਂ ਲਾਈ ਆ।
ਅੱਛਾ, ਸ਼ੂਟ ਕਰਨਾ ਸੀਗਾ। ਅੱਛਾ, ਗੋਲੀ ਮਾਰਨੀ ਸੀ ਕਿਸੇ ਤੇ। ਤੂੰ ਨਹੀਂ ਬਾਤ ਆ ਯਾਰ, ਕੋਈ ਗੱਲ ਨਹੀਂ, ਤੂੰ podcast ਕਰ, ਤੂੰ ਮੇਰਾ podcast ਕਰ ਦੇ।
ਹਾਂ।
ਫਿਰ ਤੇ ਮੈਂ ਚੋਰੀ ਦਾ ਪਰਚਾ ਪਾ ਕੇ ਉਹ ਭਾਈ ਸੌਰੀ, ਮੈਂ ਤਾਂ ਬਲਵੀਰ ਚੰਦ ਆ ਯਾਰ, ਮੈਨੂੰ ਲੱਗਿਆ ਮੈਂ SHO Balvir Singh ਆ।
ਨਹੀਂ, ਇਹ ਆਪਾਂ ਘਟਾ ਦਿੰਦੇ ਹਾਂ, ਕੋਈ ਗੱਲ ਨਹੀਂ ਜੇ ਬਾਹਲੀ ਸਿਰ 'ਚ ਵੱਜਦੀ ਆ।
ਨਹੀਂ, ਸਿਰ 'ਚ ਨਹੀਂ, ਮੈਂ ਤੈਨੂੰ ਕਿਹਾ ਵੀ ਮੈਂ ਇਹੋ ਜਿਹੇ ਬਿਜਲੀ 'ਚ ਰਹਿਣਾ ਵਾ।
ਨਹੀਂ, ਅਸੀਂ ਤਾਂ ਬਿੱਲ ਦਿੰਦੇ ਵੈਸੇ, ਸਾਡੇ ਕੋਲ ਬਿੱਲ ਆਉਂਦਾ, ਬਿੱਲ ਦਿੰਦੇ ਅਸੀਂ।
ਹੂੰ? ਮੈਨੂੰ ਵਿਸ਼ਵਾਸ ਨਹੀਂ ਹੈਗਾ ਤੇਰੇ ਤੇ।
ਨਹੀਂ, ਅਸੀਂ ਨਹੀਂ ਕੁੰਡੀ ਲਾਈ।
ਮੈਨੂੰ ਯਾਰ ਤੇਰੇ ਤੇ ਬਾਈ ਵਿਸ਼ਵਾਸ ਨਹੀਂ ਹੈਗਾ।
ਨਹੀਂ।
ਨਹੀਂ,
ਹਾਂ।
ਜਿਨ੍ਹਾਂ ਨੇ ਬਿੱਲ ਬਚਾਉਣਾ ਹੁੰਦਾ ਨਾ, ਐਡੀ ਐਡੀਆਂ ਲਾਈਟਾਂ ਨਹੀਂ ਲਾਉਂਦੇ ਹੁੰਦੇ, ਇਹ ਕੁੰਡੀ ਵਾਲੀ ਲਾਉਂਦੇ ਹੁੰਦੇ ਨੇ। ਉਹ ਜਿਹੜਾ ਉਹਨੂੰ ਪਤਾ ਵਾ ਵੀ ਆਹ ਦੇਖੋ ਕੁੰਡੀ ਲਾ ਲਈ, ਚਾਹੇ ਹੁਣ ਜਨਰੇਟਰ ਚਲਾ ਦੇ, ਚਾਹੇ ਕੁਛ ਚਲਾ ਦੇ, ਫਰਿੱਜਾਂ ਸਾਰੀ ਸੁੱਚਾਂ ਔਨ ਕਰ ਦਿੰਦੇ ਨੇ ਵੀ ਕੋਈ ਗੱਲ ਨਹੀਂ ਚੱਲਣ ਦਿਓ, ਇਹ ਤਾਂ ਕੁੰਡੀ ਤੇ ਆ।
ਹੂੰ ਹੂੰ ਹੂੰ। ਤੁਸੀਂ ਕਿੰਨੇ ਕੁ ਫੜ ਲਏ ਬੰਦੇ ਕੁੰਡੀ ਵਾਲੇ, ਦੱਸਿਓ ਮੈਨੂੰ। ਹਾਂ,
ਦੋ ਕੇ ਫੜੇ ਨੇ, ਬਾਕੀਆਂ ਦੇ ਰਿਸ਼ਵਤ ਖਾ ਗਿਆ। ਆਹ ਜੀ ਗੱਲ।
ਕਿਆ ਬਾਤ। ਅੱਛਾ, ਇਹ ਪਹਿਲਾਂ ਤਾਂ ਮੈਨੂੰ ਇਹ ਕਰੈਕਟਰ ਬਾਰੇ ਦੱਸੋ ਬਾਈ ਵੀ ਇਹ ਕਰੈਕਟਰ ਕਿਵੇਂ ਆਇਆ ਸੀ, ਤੁਸੀਂ ਆਪ ਬਣਾਇਆ ਸੀ ਕਰੈਕਟਰ ਇਹ? ਇਹ ਦਿਮਾਗ 'ਚ ਕਿਵੇਂ ਆਇਆ ਸੀ ਵੀ ਬਲਬੀਰ ਚੰਦ ਬਣਨਾ?
ਇਹ ਬਲਵੀਰ ਚੰਦ ਜਿਹੜੀ ਆਵਾਜ਼ ਆ ਨਾ ਜਿਹੜੀ, ਉਹ ਕੋਈ ASI ਸਾਹਿਬ ਸੀਗੇ।
ਕੋਈ ਹੋਊਗਾ ਹੂਬਹੂ ਜ਼ਿੰਦਗੀ 'ਚ ਦੇਖਿਆ ਹੋਇਆ? ਹਾਂ,
ਹੁਣ ਮੈਂ ਨਾਮ ਨਹੀਂ ਲੈਣਾ ਵੀ ਬਾਅਦ ਵਿੱਚ ਉਹਨਾਂ ਨੇ ਕਹਿਣਾ podcast ਕਰ ਲਓ, ਆਜੋ ਚੱਲੀਏ, ਉਹ ਕੰਮ ਨਾ ਨਾ ਹੋਵੇ। ਨਾਮ ਨਹੀਂ, ਮਤਲਬ ਕਿ ਵੀ ਉਹ ਸੀਗੇ ਨਾ, ਜਦੋਂ ਮੇਰਾ ਕਿਤੇ ਸਿਲੰਡਰ ਚੋਰੀ ਹੋ ਗਏ ਦੋ।
ਅੱਛਾ, ਅਸਲ 'ਚ ਕਹਾਣੀ ਦੱਸੀ।
ਅਸਲ 'ਚ ਸੱਚੀ ਸੱਚੀ ਮੁੱਚੀ ਮੈਂ ਗੱਡੀ ਤੋਂ ਆਇਆ, ਧੁੰਦ ਬਹੁਤ ਆ, ਤੇ ਮੈਂ ਬਾਬਾ ਬੰਦਾ ਸਿੰਘ ਬਹਾਦਰ ਜੀ ਮੈਂ ਬਾਰ ਲਾਈ ਹੋਈ, ਮੈਂ ਆਪਣੇ ਮਸਤੀ ਦੇ ਵਿੱਚ ਜਾ ਰਿਹਾ, ਤੇ ਉੱਥੇ ਮੈਂ ਰੁਕਿਆ, ਉੱਥੇ ਮੈਂ ਆਪਣਾ ਖਾਣ ਪੀਣ ਨੂੰ ਲਿਆ, ਖਾਣ ਪੀਣ ਲੈ ਕੇ ਉਹ ਮੋੜਿਆ ਹੈ ਨਾ, ਗੱਡੀ ਮੋੜੀ, ਮੈਂ ਪਰਾਂ ਲੈ ਗਿਆ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਜੀ।
ਉਹ ਕਹਿੰਦਾ ਤੇਰੇ ਸਿਲੰਡਰ ਪਿੱਛੋਂ ਗਿਰਨ ਵਾਲੇ ਨੇ। ਮੈਂ ਕਿਸੇ ਬੰਦੇ ਨੇ ਮਜ਼ਾਕ ਕੀਤਾ, ਮੈਂ ਰੱਸੀ ਪਾਈ ਸੀ, ਉਹ ਬੰਗਾ ਜਿਹਾ ਨਹੀਂ ਹੁੰਦਾ, ਉਹ ਨਹੀਂ ਮੈਂ ਪਾਉਂਦਾ ਹੁੰਦਾ ਸੀਗਾ।
ਹਾਂ ਹਾਂ।
ਮੈਂ ਰੱਸੀ ਜਿਹੀ ਬੰਨ੍ਹਦਾ ਹੁੰਦਾ ਸੀਗਾ।
ਠੀਕ ਹੈ।
ਤੇ ਫਿਰ ਮੈਂ ਦੇਖਿਆ, ਮੈਂ ਕਿਹਾ ਇਹ ਸਿਲੰਡਰ ਗਿਰੇ ਹੋਏ ਨੇ ਵੀ ਸਿੱਧੇ ਕਰਦੇ ਆ। ਜਦੋਂ ਸਿੱਧੇ ਕੀਤੇ ਵਿੱਚੋਂ ਦੋ ਗਾਇਬ। ਪਹਿਲਾਂ 2 ਕੁ ਮਿੰਟ ਮੈਂ ਦੇਖੀ ਗਿਆ ਵੀ ਇਹ ਸੱਚੀ ਗੱਲ ਆ ਵੀ ਸੱਚੀ ਚੋਰੀ ਹੋ ਗਏ।
ਅੱਛਾ।
ਫਿਰ ਮੈਂ ਗੱਡੀ ਮੋੜੀ, ਉੱਥੇ ਜਾ ਕੇ ਮੈਂ ਗੁਰਦੁਆਰਾ ਸਾਹਿਬ ਗਿਆ, ਮੈਂ ਉੱਥੇ ਕੈਮਰੇ 'ਚ ਕਢਾਇਆ ਬਾਈ।
ਹੂੰ
ਕੈਮਰੇ 'ਚ ਕਢਾ ਕੇ ਨਾ ਬਾਈ, ਕਹਿੰਦੇ ਨਹੀਂ ਹੁੰਦੇ ਵੀ ਪੁਲਿਸ ਯਾਰ 15 ਮਿੰਟ ਮਗਰੋਂ, ਘੰਟੇ 2 ਘੰਟੇ ਮਗਰੋਂ ਆਉਂਦੀ ਹੈ ਨਾ। ਤੁਹਾਨੂੰ ਮੈਂ ਦੱਸਦਾ, ਜਦੋਂ ਮੇਰੇ ਸਿਲੰਡਰ ਚੋਰੀ ਹੋਏ, ਮੈਂ ਕੈਮਰੇ 'ਚ ਕਢਾ ਕੇ ਸਕੂਟਰੀ ਦਾ ਨੰਬਰ ਮੈਂ ਥਾਣੇ ਲੈ ਗਿਆ।
ਹੂੰ ਹੂੰ
ਮਾਂ ਲਓ ਜੀ, ਕਹਿੰਦਾ ਲਿਆਓ ਜੀ। ਉਹੀ ਥਾਣੇਦਾਰ, ਹੁਣ ਸਾਰੇ ਨੂੰ ਪਤਾ ਲੱਗ ਜਾਣਾ ਵੀ ਕਿਹਦੀ ਰੀਸ ਲਾਉਣਾ ਮੈਂ। ਚਲੋ ਕੋਈ ਗੱਲ ਨਹੀਂ, ਚੱਲਣ ਦਿਓ।
ਹੂੰ।
ਤੇ ਉਹ ਮੈਂ ਕਿਹਾ ਜੀ ਆ ਲਓ ਜੀ। ਕਹਿੰਦਾ ਕੋਈ ਗੱਲ ਨਹੀਂ, ਰੱਖੋ ਪੁੱਤ। ਤੇ ਅੱਛਾ ਮੈਂ ਨਾ ਕਰਦਾ ਬੰਦਾ ਬਣਾਉਣਾ ਨਾ, ਜਿਵੇਂ ਢਿੱਡ ਦਾ ਕਰਦਾ ਤੈਨੂੰ ਬੰਦਾ ਬਣਾਉਂਦੇ ਆ। ਅੱਛਾ ਮੈਂ ਹਲੇ ਫੋਨ 'ਤੇ ਗੱਲ ਕਰਦਾ, ਮੈਂ ਕਿਹਾ ਬਾਈ ਜੀ, ਆਪਣੇ ਮੈਨੇਜਰ ਨਾਲ ਗੱਲ ਕਰਦਾ, ਬਾਈ ਜੀ ਐਂ ਕਰਕੇ ਵੀ ਸਾਡੇ ਸਿਲੰਡਰ ਚੋਰੀ ਹੋ ਗਏ ਜੀ, ਫਲਾਨਾ ਢਮਕਾਣਾ ਜੀ, ਹੜੀਪਾ। ਜਦੋਂ ਮਤਲਬ ਗੱਲ ਕਰਦਾ ਸੀ, ਜਦੋਂ ਮੈਂ ਗੱਲ ਕਰਦਾ ਸੀਗਾ, ਉਹ ਜਦੋਂ ਮੈਂ ਬਾਹਰ ਗਿਆ, ਬੰਦੇ ਫੜੇ ਹੋਏ।
ਅੱਛਾ ਅੱਛਾ।
ਹਾਂ ਬਾਈ, ਇੰਨੀ ਤੇਜ਼ ਵੀ ਆ ਪੁਲਿਸ ਯਾਰ, ਆਪਾਂ ਪੁਲਿਸ ਨੂੰ ਮਾੜਾ ਨਹੀਂ ਕਹਿ ਸਕਦੇ।
ਠੀਕ ਹੈ।
ਕਹਿੰਦਾ ਆਹੀ ਸੀ, ਮੈਂ ਕਿਹਾ ਆਹੀ ਸੀ। ਫਿਰ ਬਾਅਦ ਵਿੱਚ ਉਹਦੇ ਕਟਾਪਾ ਬਹੁਤ ਖੂਬ ਕਟਾਪਾ ਹੋਇਆ। ਕਹਿੰਦਾ ਸਿਲੰਡਰ ਕਿੱਥੇ ਨੇ?
ਹੂੰ
ਮੈਨੂੰ ਐਂ ਲੱਗਦਾ ਸੀਗਾ ਵੀ ਸਿਲੰਡਰ ਪਹਿਲਾਂ ਵੀ ਉਹਨਾਂ ਨੇ ਫੜ ਲੈਣੇ ਨੇ, ਥਾਣੇ ਆਉਣਾ, ਥਾਣੇ ਕੇ ਸਿਲੰਡਰ ਮੈਨੂੰ ਦੇ ਦੇਣੇ ਨੇ।
ਹੂੰ। ਠੀਕ ਹੈ। ਹੂੰ
ਬਟ ਉਹਨਾਂ ਮੈਨੂੰ ਕੀ ਪਤਾ ਸੀ ਪਹਿਲਾਂ ਕਚਹਿਰੀਆਂ ਜਾ ਕੇ ਸਾਈਨ ਸੂਨ ਕਰਨੇ ਪੈਣਗੇ ਜਾਂ ਕਿੱਦਾਂ ਵੀ।
ਹੂੰ।
ਅਤੇ ਉਹਨਾਂ ਨੇ ਬੰਦੇ ਫੜੇ, ਉਹਨਾਂ ਨੇ ਮੇਰੇ ਤੋਂ ਸਾਈਨ ਕਰਵਾ ਲਏ।
ਅੱਛਾ।
ਮੈਂ ਪਰਚਾ ਨਹੀਂ ਦੇਣਾ ਚਾਹੁੰਦਾ ਸੀ, ਧੱਕੇ ਨਾਲ ਪਰਚਾ ਹੋ ਗਿਆ ਉਹਨਾਂ ਦੇ। ਨਹੀਂ ਹੁਣ ਚਲੋ ਚਲੋ ਹੋਇਆ। ਮੈਂ ਕਿਹਾ ਵਧੀਆ ਚੋਰ ਫੜੇ ਗਏ ਯਾਰ, ਵੀ ਪੁਲਿਸ ਬਹੁਤ ਵਧੀਆ ਨਾ, ਵੀ ਤੇਜ਼ ਕੰਮ ਕਰ ਲਿਆ ਯਾਰ।
ਹਾਂ, ਤੇਜ਼ ਕੰਮ ਕਰ ਲਿਆ। ਬਿਲਕੁਲ।
ਅਤੇ ਬਾਅਦ ਵਿੱਚ ਜਦੋਂ ਮੈਂ ਕਿਹਾ ਵੀ ਸਿਲੰਡਰ, ਉਹ ਕਹਿੰਦੇ ਕਚਹਿਰੀ ਕਚੂਰੀ ਜਾਣਾ ਪੈਣਾ, ਇੱਦਾਂ ਇੱਦਾਂ ਕਰਨਾ ਪੈਣਾ। ਚਲੋ ਮੈਂ ਕੰਮ ਸੁਣੇ ਵੀ ਇੱਦਾਂ ਇੱਦਾਂ ਕਰਨਾ ਪੈਣਾ, ਮੈਂ ਕਿਹਾ ਸਿਲੰਡਰ ਛੱਡ ਦੇ ਯਾਰ, ਛੱਡ ਦੇ ਸਿਲੰਡਰ। ਮੈਨੇਜਰ ਨੂੰ ਫੋਨ ਕੀਤਾ, ਮੈਨੇਜਰ ਮਿਲ ਗਏ। ਮੈਂ ਕਿਹਾ ਤੁਸੀਂ ਕਚਹਿਰੀਆਂ ਆਹ ਕੰਮ ਫਲਾਨਾ ਫਲਾਨਾ ਢਮਕਾਣਾ ਢਮਕਾਣਾ, ਸਾਰੇ ਕੰਮ ਉਹਨੂੰ ਮੈਂ ਗਿਣਾਤੇ। ਮੈਂ ਆਹ ਕੰਮ ਕਰਨਾ ਪੈਣਾ, ਦੋ ਸਿਲੰਡਰ। ਕਹਿੰਦਾ ਛੱਡ ਯਾਰ, ਤੂੰ ਇੰਨੇ ਤਾਂ ਕਮਾ ਲਾਂਗੇ, ਤੂੰ ਚੱਲ ਚੱਲੀਏ। ਕਹਿੰਦਾ ਗੇੜਾ ਲਾਇਆ ਜਾ ਕੇ, ਸਿਲੰਡਰ ਛੱਡ ਤੇ ਫਿਰ।
ਫਿਰ ਉੱਥੇ ਹੀ ਛੱਡ ਦੇ ਸਿਲੰਡਰ।